ਜੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Kabaddi Update two K ਤੇ। ਉਮੀਦ ਕਰਦਾ ਸਾਰੇ ਵੀਰ ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਵਿੱਚ ਹੋਵੋਗੇ। ਜੇ ਆਪਾਂ ਅੱਜ ਗੱਲ ਕਰੀਏ, ਜੋ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਤੁਹਾਡੇ ਨਾਲ ਵੱਡੀ ਜਾਣਕਾਰੀ ਸਾਂਝੀ ਕਰਨ ਵਾਸਤੇ, ਇਹ ਅੱਜ ਪਹਿਲਾ ਜੋ ਟੌਪ ਦਾ ਜੋ ਕਬੱਡੀ ਕੱਪ ਕਰਵਾਇਆ ਜਾਣਾ, ਆਪਾਂ ਉਸ ਦੇ ਬਾਰੇ ਜੋ ਟੀਮਾਂ ਤੇ ਖਿਡਾਰੀਆਂ ਦੀ ਅਪਡੇਟ ਦੇਣੀ ਆ, ਤੁਹਾਡੇ ਨਾਲ ਅਪਡੇਟ ਸਾਂਝੀ ਕਰਨੀ ਆ, ਜੇ ਕਿ ਜੋ ਕਿ ਜਗਤ ਸਿੰਘ ਵਾਲਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਕਰਵਾਇਆ ਜਾ ਰਿਹਾ ਹੈ। ਪਹਿਲਾ ਇਨਾਮ ਇਕਿਆਸੀ ਹਜ਼ਾਰ, ਦੂਜਾ ਇਨਾਮ ਇਕਹੱਤਰ ਹਜ਼ਾਰ। ਬੈਸਟ ਰੇਡਰ ਤੇ ਜਾਫੀ ਨੂੰ ਫੋਰਡ ਟਰੈਕਟਰਾਂ ਨਾਲ ਸਨਮਾਨਿਤ ਕੀਤਾ ਜਾਵੇਗਾ। ਫੋਰਡ ਵੀ ਮੁੰਡਿਆਂ ਨੇ ਬਹੁਤ ਵਧੀਆ ਤਿਆਰ ਕਰਵਾਏ ਆ, ਕਮੇਟੀ ਵਾਲਿਆਂ ਨੇ ਬਹੁਤ ਵਧੀਆ ਫੋਰਡ ਤਿਆਰ ਕੀਤੇ ਆ। ਤੇ ਆਪਾਂ ਪਲੇਅਰ ਤੇ ਟੀਮਾਂ ਦੀ ਗੱਲ ਕਰੀਏ, ਟੀਮਾਂ ਇੱਥੇ ਜਿਵੇਂ ਖੇਡਣਗੀਆਂ ਕਲਿਆਣ ਸੁੱਖਾ, ਦਿਆਲਪੁਰਾ, ਮਾਲਾ, ਮਾੜੀ ਮੁਸਤਫਾ, ਜਿਉਣ ਵਾਲਾ ਤੇ ਹੋਰ ਵੀ ਬਹੁਤ ਚੋਟੀ ਦੀਆਂ ਟੀਮਾਂ, ਜਿਵੇਂ ਜਗਤ ਸਿੰਘ ਵਾਲੇ ਦੀ ਟੀਮ ਬਹੁਤ ਚੋਟੀ ਦੀ ਬਣ ਗਈ। ਤੇ ਆਪਾਂ ਤੁਹਾਨੂੰ ਪਲੇਅਰ ਕਲੀਅਰ ਕਰਦੇ ਹਾਂ ਜੋ ਟੀਮਾਂ ਤੇ ਪਲੇਅਰ ਸਾਰੇ। ਜੁੜੇ ਰਹੋ ਵੀਡੀਓ ਦੇ ਨਾਲ ਲਾਸਟ ਤੱਕ, ਵੱਡੀ ਜਾਣਕਾਰੀ ਜੋ ਫੋੜਾਂ ਵਾਲੇ ਕੱਪ ਦੀ ਤੁਹਾਡੇ ਨਾਲ ਕਰਨੀ ਹੈ ਜਾਣਕਾਰੀ ਸਾਂਝੀ।
ਹਾਂਜੀ, ਜੇ ਅੱਜ ਆਪਾਂ ਗੱਲ ਕਰੀਏ ਜੋ ਜਗਤ ਸਿੰਘ ਵਾਲੇ ਦੇ ਕਬੱਡੀ ਕੱਪ ਤੇ ਜੋ ਟੀਮਾਂ ਖੇਡਣ ਜਾ ਰਹੀਆਂ, ਜਿਵੇਂ ਪਹਿਲੀ ਟੀਮ ਖੇਡੇਗੀ ਕਲਿਆਣ ਸੁੱਖਾ, ਦੂਜੀ ਟੀਮ ਖੇਡੇਗੀ ਦਿਆਲਪੁਰਾ ਜੋ ਸ਼ਾਕੇ ਹੋਣਾ ਦੀ, ਮਣੀ ਹੋਣਾ ਦੀ ਦਿਆਲਪੁਰਾ, ਉਹਨਾਂ ਦੇ ਨਾਲ ਨਾਥ ਛੋਟਾ ਖੇਡੂਗਾ ਅੱਜ। ਰਾਊਕੇ ਦੀ ਟੀਮ ਵੀ ਬਹੁਤ ਚੋਟੀ ਦੀ ਬਣ ਰਹੀ ਹੈ, ਜਿਸ ਵਿੱਚ ਇੰਦਰ ਤਲਵੰਡੀ ਰਾਏ ਤੇ ਹੋਰ ਵੀ ਚੋਟੀ ਦੇ ਸੁਪਰਸਟਾਰ ਖੇਡਦੇ ਨਜ਼ਰੀ ਪੈਣਗੇ। ਭਿੰਡਰਾਂ ਦੀ ਟੀਮ ਹੁਣ ਕੈਂਸਲ ਹੋ ਗਈ ਆ ਇਹ, ਕਿਉਂਕਿ ਪੰਜਾਹ ਪਰਸੈਂਟ ਚਾਂਸ ਸੀ। ਬਾਹੂ ਅਕਬਰਪੁਰ ਦੀ ਟੀਮ ਵੀ ਬਣ ਸਕਦੀ ਆ ਤੇ ਇੱਕ ਡੱਗੋ ਰਮਾਣੇ ਦੀ ਟੀਮ ਸ਼ਰਨੇ ਦੀ ਵੀ ਬਹੁਤ ਚੋਟੀ ਦੀ ਬਣ ਕੇ ਪੁੱਜ ਰਹੀ ਆ। ਹੋਰ ਮਾੜੀ ਮੁਸਤਫਾ, ਮਾਲਾ, ਹੋਰ ਇਦਾਂ ਦੀਆਂ ਟੀਮਾਂ ਬਹੁਤ ਤਕੜੀਆਂ ਮਾਲਵੇ ਦੇ ਏਰੀਏ ਦੀਆਂ ਖੇਡਦੀਆਂ ਨਜ਼ਰੀ ਪੈਣਗੀਆਂ। ਜੇ ਪਲੇਅਰਾਂ ਦੀ ਗੱਲ ਕਰੀਏ, ਕੁਲਵਿੰਦਰ ਧਰਮਪੁਰਾ, ਨਿੱਕੂ ਕਲਿਆਣਾ, ਮਾਲਾ ਗੋਬਿੰਦਪੁਰੀਆ, ਸੋਨੀ ਫੱਕਰ ਝੰਡਾ, ਡੀਲਾ ਜਾਣਲੀ, ਬਲਕਰਨ ਕਲਿਆਣਾ, ਜਸ਼ਨ ਆਲਮਗੀਰ, ਗੁਰਵਿੰਦਰ ਕਾਂਗਾ, ਸ਼ਰਨਾ, ਪਿਸਟਲ ਭਿੰਡਰ, ਗੱਗੀ ਚੱਕ ਦੇਸਰਾਜ, ਇੰਦਰ ਤਲਵੰਡੀ ਰਾਏ, ਛੋਟਾ ਨਾਥ, ਸ਼ੈਂਟੀ ਘਰਾਚੋ, ਸ਼ਾਕਾ ਦਿਆਲਪੁਰਾ, ਮਣੀ ਦਿਆਲਪੁਰਾ, ਹੋਰ ਵੀ ਬਹੁਤ ਚੋਟੀ ਦੇ ਸੁਪਰਸਟਾਰ ਖੇਡਦੇ ਨਜ਼ਰੀ ਪੈਣਗੇ ਅੱਜ ਜਗਤ ਸਿੰਘ ਵਾਲੇ। ਆਹ ਟੀਮ ਜੋ ਕਲੀਅਰ ਹੋ ਗਈ ਜਮਾਂ। ਜੇ ਜਗਤ ਸਿੰਘ ਵਾਲੇ ਪਿੰਡ ਦੀ ਟੀਮ ਵਿੱਚ ਅੱਜ ਕੁਲਵਿੰਦਰ ਧਰਮਪੁਰਾ, ਡੀਲਾ ਜਾਂਡਲੀ, ਸੋਨੀ ਫੱਕਰ ਝੰਡਾ, ਕਰਨ ਜਗਤ ਸਿੰਘ ਵਾਲਾ, ਸੁਰਜਨ ਜਗਤ ਸਿੰਘ ਵਾਲਾ, ਇਹ ਚੋਟੀ ਦੀ ਟੀਮ ਅੱਜ ਪਿੰਡ ਦੇ ਮੇਲੇ ਤੇ ਖੇਡੇਗੀ ਪਿੰਡ ਦੀ ਜਗਤ ਸਿੰਘ ਵਾਲਾ। ਬੈਸਟਾਂ ਨੂੰ ਫੋਰ ਟਰੈਕਟਰ। ਅਗਲੀ ਟੀਮ ਬਣ ਗਈ ਕਲਿਆਣ ਸੁੱਖਾ, ਜਿਸ ਵਿੱਚ ਬਲਕਰਨ ਕਲਿਆਣ, ਨਿੱਕੂ ਕਲਿਆਣ, ਜਸ਼ਨ ਕਲਿਆਣ, ਜਸ਼ਨ ਆਲਮਗੀਰ, ਗੱਗੀ ਚੱਕ ਦੇਸਰਾਜ, ਗੁਰਵਿੰਦਰ ਕਾਂਗਾ, ਇਹ ਚੋਟੀ ਦੀ ਟੀਮ ਖੇਡੇਗੀ ਜਗਤ ਸਿੰਘ ਵਾਲਾ ਮੁਕਤਸਰ ਦੇ ਕਬੱਡੀ ਕੱਪ ਤੇ, ਜਿੱਥੇ ਬੈਸਟਾਂ ਨੂੰ ਫੋਰ ਟਰੈਕਟਰ ਦਿੱਤੇ ਜਾਣੇ ਆ। ਹੋਰ ਵੀ ਬਹੁਤ ਚੋਟੀ ਦੀਆਂ ਟੀਮਾਂ ਬਣ ਗਈਆਂ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।